ਕੱਲ੍ਹ ਜਾ ਹਨੇਰੀ ਆਈ ਆ, ਬਹੁਤ ਜ਼ਿਆਦਾ ਝੱਖੜ ਆਇਆ ਨਾ, ਇੱਥੇ ਪੱਲੀਆਂ ਲਾਉਣ ਆਏ ਵੇ ਤੇ ਮੁਰਗੀਆਂ ਦੇ ਬੱਚੇ, ਪੋਲਟਰੀ ਫਾਰਮ ਸੀ। ਇੱਧਰੋਂ ਪੱਲੀ ਉੱਪਰ ਚੱਕ ਰਹੇ ਸੀ, ਕੰਧ ਉੱਪਰ ਗਿਰ ਗਈ ਤੇ ਹੇਠਾਂ ਇਹਨਾਂ ਦੀ ਡੈਥ ਹੋ ਗਈ ਆ।
ਉਹ ਦੇਖ ਲਓ, ਪਿੱਛੇ ਭਰਨਾ ਪੁਰਨਾ ਪਿਆ।
ਇਹ ਐਂ ਖੜਾ ਸੀ ਸਮਝ ਲਓ, ਐਂ ਉੱਪਰ ਗਿਰ ਗਿਆ, ਉੱਪਰੋਂ ਐਂ ਥੱਲੇ ਲੰਘ ਗਿਆ ਸਰੀਆ।
ਆ ਦੇਖੋ ਸਾਈਡ ਤੇ ਮਾੜਾ ਜਿਹਾ।
ਇੱਕ ਨਾ ਕੋਈ ਫੋਟੋ ਦਿਓ ਬਾਈ ਦੀ ਕੋਈ।
ਨਾਮ ਹੈ ਜੀ?
ਬਲਕਾਰ ਸਿੰਘ ਵੀਰੇ।
ਬਲਕਾਰ ਸਿੰਘ, ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ, ਕਿੰਨੀ ਕੁ ਉਮਰ?
ਬਾਈ ਜੀ, ਇਹਨਾਂ ਦਾ ਨਾਮ ਗੁਰਚਰਨ ਸਿੰਘ ਸੀ, ਉਮਰ ਇਹਨਾਂ ਦੀ 68 ਤੋਂ 70 ਸਾਲ ਦੇ ਵਿੱਚ ਸੀ।
ਹਾਂ, ਕਿਸ ਤਰ੍ਹਾਂ ਪੂਰੀ ਘਟਨਾ ਹੋਈ ਹੈ ਜੀ?
ਇਹ ਬਾਈ ਜੀ ਕੱਲ੍ਹ ਜਾ ਹਨੇਰੀ ਆਈ ਆ, ਬਹੁਤ ਜ਼ਿਆਦਾ ਝੱਖੜ ਆਇਆ ਨਾ, ਇੱਥੇ ਪੱਲੀਆਂ ਲਾਉਣ ਆਏ ਵੇ ਤੇ ਮੁਰਗੀਆਂ ਦੇ ਬੱਚੇ, ਪੋਲਟਰੀ ਫਾਰਮ ਸੀ। ਇੱਧਰੋਂ ਪੱਲੀ ਉੱਪਰ ਚੱਕ ਰਹੇ ਸੀ, ਕੰਧ ਉੱਪਰ ਗਿਰ ਗਈ ਤੇ ਹੇਠਾਂ ਇਹਨਾਂ ਦੀ ਡੈਥ ਹੋ ਗਈ ਆ।
ਜੇਕਰ ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ?
ਬਹੁਤ ਨਰਮ ਸੁਭਾਅ ਦੇ ਸੀ ਬਾਈ, ਬਹੁਤ ਸਾਊ ਸੀ, ਕੋਈ ਇੱਦਾਂ ਦਾ ਨਹੀਂ।
ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ?
ਪਰਿਵਾਰ ਵੀਰੇ ਬਹੁਤ ਗਰੀਬ ਪਰਿਵਾਰ ਆ, ਇਸੇ ਪੋਲਟਰੀ ਫਾਰਮ 'ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਤੇ ਉਹ ਕਰਕੇ ਸਾਰਾ ਕੰਮ ਇਸੇ 'ਤੇ ਡਿਪੈਂਡ ਸੀ।
ਯਾਨੀ ਕਿ ਹੁਣ ਜਾਨਵਰ ਵੀ ਮਰ ਗਏ ਤੇ ਪਰ ਜਿਨ੍ਹਾਂ ਦਾ ਮਾਲਕ ਸੀ ਉਹ ਵੀ?
ਉਹ ਵੀ, ਹਾਂ ਬਾਈ ਜੀ, ਤੇ ਨੁਕਸਾਨ ਬਹੁਤ ਹੋ ਗਿਆ ਬਾਈ। ਇਹੀ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਸੀ ਇਹੀ, ਅੱਜ ਢਹਿ ਢੇਰੀ ਹੋ ਗਿਆ ਸਾਰਾ ਕੁਛ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਬਾਈ ਪ੍ਰਸ਼ਾਸਨ ਤੋਂ ਮੰਗ, ਸਰਕਾਰ ਤੋਂ ਇਹ ਕਰਦੇ ਆ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਇੱਕ ਅਗਲੇ ਦਾ ਪਰਿਵਾਰ ਦਾ ਜੀਅ ਗਿਆ, ਬਾਕੀ ਦੂਆ ਬਿਲਡਿੰਗ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਕਾਫੀ ਨੁਕਸਾਨ ਹੋ ਗਿਆ।
ਕਿਹੜਾ ਪਿੰਡ ਕਿਹੜਾ?
ਮਾਝਾ ਪਿੰਡ ਵੀਰੇ।
ਮੈਂ ਗੁਰਪ੍ਰੀਤ ਸਿੰਘ ਨੰਬਰਦਾਰ ਜੀ, ਪਿੰਡ ਮਾਝਾ ਜੀ।
ਗੁਰਪ੍ਰੀਤ ਸਿੰਘ ਜੀ, ਜਿਹਨੇ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਗੁਰਚਰਨ ਸਿੰਘ ਸੀ ਜੀ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਸਾਰੀ ਘਟਨਾ?
ਇਹ ਜੀ ਜਦੋਂ ਹਨੇਰੀ ਆਈ, ਹਨੇਰੀ ਆਉਣ ਕਾਰਨ ਉਰੇ ਇਹ ਆਪਣੇ ਪੱਲੀ ਪੁੱਲੀ ਲਾਉਣ ਆਏ ਤੇ ਬੱਚਿਆਂ ਦੇ, ਪੋਲਟਰੀ ਫਾਰਮ ਤੀ ਜੀ ਇਹ।
ਅੱਛਾ ਜੀ।
ਬੱਚੇ ਪਾਏ ਹੋਏ ਤੇ ਪੱਲੀ ਲਾ ਕੇ ਜਦੋਂ ਤੁਰਨ ਲੱਗੇ ਜੀ, ਬਸ ਇੱਕਦਮ ਉੱਪਰ ਡਿੱਗੀ ਕੰਧ ਇਹਨਾਂ ਦੀ।
ਅੱਛਾ।
ਹਾਂਜੀ।
ਕਿ ਕਿੰਨਾ ਕੁ ਪੁਰਾਣਾ ਸੀ ਕਿ ਪੋਲਟਰੀ ਫਾਰਮ ਜਾਂ ਕਿਸ ਤਰ੍ਹਾਂ, ਕਿ ਝੱਖੜ ਹੀ ਇੰਨਾ ਜ਼ਿਆਦਾ ਸੀ?
ਨਹੀਂ, ਝੱਖੜ ਜ਼ਿਆਦਾ ਤੀ ਜੀ, ਪੋਲਟਰੀ ਫਾਰਮ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ ਜੀ।
ਅੱਛਾ।
ਥੋੜ੍ਹਾ ਸਮਾਂ ਹੋਇਆ ਜੀ ਬਣਾਏ ਨੂੰ।
ਹਾਂ ਹਾਂ। ਕੀ ਜਿਹੜੇ ਜਾਨਵਰ ਸੀ ਉਹਨਾਂ ਦੇ ਵੀ ਸਾਰਿਆਂ ਦੀ?
ਹਾਂਜੀ ਹਾਂ, ਜਾਨਵਰਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਆ ਮਰੇ ਪਏ ਨੇ, ਬਹੁਤ ਬੱਚੇ ਮਰ ਗਏ ਜੀ।
ਅੱਛਾ।
ਹਾਂਜੀ।
ਹਾਂ। ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਪਰਿਵਾਰ ਸੀ ਇਹਨਾਂ ਦਾ?
ਪਰਿਵਾਰ ਦਾ ਜੀ ਬਹੁਤ ਅੰਤ ਦਾ ਗਰੀਬ ਪਰਿਵਾਰ ਹੈ ਜੀ, ਕੋਈ ਐ ਨਹੀਂ, ਕਿਸਾਨੀ ਨਾਲ ਸੰਬੰਧਿਤ ਆ ਜੀ। ਹਾਂਜੀ ਹਾਂਜੀ।
ਕਿੰਨੀਆਂ ਮੁਰਗੀਆਂ ਮਰ ਗਈਆਂ ਤੁਹਾਡੇ ਸਾਹਮਣੇ?
ਮੁਰਗੀਆਂ ਤਾਂ ਜੀ, ਹਾਂਜੀ ਹਾਂ, ਬਸ ਤੀਆ ਕੁ ਹਿੱਸਾ ਬਚਿਆ ਜੀ।
ਅੱਛਾ,
ਕੰਪਨੀ ਦੇ ਬੱਚੇ ਤੇ ਜੀ ਪਾਏ ਹੋਏ।
ਕਿੰਨੇ ਬੱਚੇ ਸੀ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਹੋਊਗਾ ਜੀ ਲਗਭਗ ਮਤਲਬ 2000, 2000 2500 ਮਤਲਬ ਬੱਚੇ ਦਾ ਸੈੱਟ ਬਣਿਆ ਹੋਇਆ ਜੀ ਇਹ।
ਹੂੰ ਹੂੰ
ਉਹ ਚੋਂ ਐ ਸਮਝ ਲਓ ਵੀ 500 ਹੀ ਮੁਰਗੀ ਬਚੀ ਹੋਊ।
ਤੇ ਮ੍ਰਿਤਕ ਦੇ ਪਰਿਵਾਰਕ ਦੀ ਗੱਲ ਕੀਤੀ ਜਾਏ, ਕਿੰਨੇ ਪਰਿਵਾਰਕ ਮੈਂਬਰ ਨੇ, ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਇਹਨਾਂ ਦਾ ਬੇਟਾ ਜੀ ਬਸ, ਮਤਲਬ ਘਰਦਿਆਂ ਦੀ ਇਹਨਾਂ ਦੀ ਡੈਥ ਪਹਿਲਾਂ ਹੀ ਹੋਈ ਹੋਈ ਹੈ ਜੀ।
ਅੱਛਾ।
2-3 ਸਾਲ ਹੋ ਗਏ ਜੀ ਪਹਿਲਾਂ ਇਹਨਾਂ ਦੇ ਘਰਦਿਆਂ ਦੀ ਡੈਥ ਹੋ ਗਈ ਤੀ ਜੀ।
ਯਾਨੀ ਕਿ ਘਰ 'ਚ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹੀ ਤੀ ਜੀ ਬਸ, ਹੋਰ ਤਾਂ ਕੋਈ ਇਹਨਾਂ ਦਾ ਸਾਧਨ ਨਹੀਂ।
ਹੂੰ ਹੂੰ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਿਆ ਇਹ ਸਾਰੀ ਘਟਨਾ ਦਾ?
ਪਤਾ ਤਾਂ ਜੀ ਜਦੋਂ ਉਰੇ ਇਹ ਹਨੇਰੀ ਚੱਲੀ ਜੀ, ਪਰਿਵਾਰ ਉਰੇ ਆਇਆ, ਦੇਖਣ ਲੱਗੇ ਵੀ ਆਇਆ ਨਹੀਂ। ਪਹਿਲਾਂ ਤਾਂ ਐਂ ਦੀ ਵੀ ਕਿਤੇ ਇੱਧਰ ਉੱਧਰ ਹੋਊਗਾ, ਜਦੋਂ ਉਰੇ ਆ ਕੇ ਦੇਖਿਆ ਜੀ, ਉਰੇ ਥੱਲੇ ਦਬਿਆ ਪਿਆ ਜੀ।
ਅੱਛਾ।
ਹਾਂਜੀ।
ਕਿਸ ਤਰ੍ਹਾਂ ਫਿਰ ਪਿੰਡ ਨੇ ਮਦਦ ਨਾਲ ਕੱਢਿਆ ਗਿਆ ਬਾਹਰ?
ਹਾਂ ਜੀ ਹਾਂ, ਨਹੀਂ, ਪਿੰਡ ਵਾਲੇ ਤਾਂ ਬਾਅਦ ਚ ਆਏ ਨੇ ਜੀ, ਫਿਰ ਖੇਤਾਂ 'ਚ ਦੀ ਘਰ ਦੀ ਇਹਨਾਂ ਦਾ।
ਅੱਛਾ।
ਇਹਨਾਂ ਦੇ ਆਪ ਆਪਸ 'ਚ ਪਰਿਵਾਰ ਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਦੱਸਿਆ ਜੀ, ਫਿਰ ਉਹਨਾਂ ਨੇ ਆ ਕੇ ਕੱਢਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗਦਾ ਐ ਜੀ ਵੀ ਚਲੋ ਇਹਨਾਂ ਨੂੰ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਜੀ, ਵੀ ਕਿਸੇ ਕੋਈ ਸਰਕਾਰ ਵੱਲੋਂ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ।